ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਵੀਰ ਜੀ, ਸਤਿ ਸ੍ਰੀ ਅਕਾਲ।
ਸਭ ਤੋਂ ਪਹਿਲਾਂ ਨਾਮ ਤੇ ਐਡਰੈਸ ਦੱਸ ਦਿਓ ਤੁਹਾਡਾ।
ਨਾਮ ਮੇਰਾ ਕੇਵਲ ਸਿੰਘ ਹੈ ਜੀ ਤੇ ਜ਼ਿਲ੍ਹਾ ਸਾਡਾ ਸ੍ਰੀ ਅੰਮ੍ਰਿਤਸਰ ਸਾਹਿਬ ਆ, ਤਹਿਸੀਲ ਅਜਨਾਲਾ, ਪਿੰਡ ਸਾਡਾ ਹਰੜ ਖੁਰਦ ਜੀ।
ਪਿੰਡ ਹਰੜ ਖੁਰਦ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਹਾਂਜੀ, ਅੰਮ੍ਰਿਤਸਰ ਸਾਹਿਬ
ਅੰਮ੍ਰਿਤਸਰ ਤੋਂ ਕਿੰਨੀ ਦੂਰ ਆ?
ਤੇ ਪੱਚੀ ਕਿਲੋਮੀਟਰ ਦੂਰ ਹੈ ਜੀ।
ਅੰਮ੍ਰਿਤਸਰ ਤੋਂ ਪੱਚੀ ਕਿਲੋਮੀਟਰ, ਅੰਮ੍ਰਿਤਸਰ ਤੋਂ ਪੱਚੀ ਕਿਲੋਮੀਟਰ ਦੂਰ ਆ। ਤੇ ਕਿੰਨੀਆਂ ਝੋਟੀਆਂ ਖੜਦੀਆਂ ਅੱਜ?
ਛੇ ਝੋਟੀਆਂ ਲੈ ਕੇ ਚੱਲੇ ਜੀ, ਛੇ ਝੋਟੀਆਂ ਲਈਆਂ ਜੀ।
ਛੇ ਝੋਟੀਆਂ, ਇੱਕ ਪਿਓਰ ਤੇਲੀਆ ਬੂਰੀ ਵੀ ਆ, ਬਾਕੀ ਕਾਲੀਆਂ ਝੋਟੀਆਂ।
ਹਾਂਜੀ, ਇੱਕ ਬੂਰੀ ਜੀ, ਇੱਕ ਆ ਕਾਲੀ ਝੋਟੀ ਆ, ਆਹ ਬਾਕੀ ਵੱਡੀ ਝੋਟੀ ਆ ਜੀ, ਬਹੁਤ ਜ਼ਰਾ ਤਾਜ਼ੀ ਸੂਈ ਆ, ਚੌਦਾਂ ਪੰਦਰਾਂ ਲੀਟਰ ਦੁੱਧ ਹਾਰਿਆ ਜੀ।
ਅੱਠ ਦਿਨਾਂ ਦੀ ਸੂਈ ਝੋਟੀ, ਦੂਜੇ ਸੂਏ, ਕੱਦ ਵੇਖੋ ਕਿੱਡਾ ਵੱਡਾ।
ਆਪ ਦੇ ਵੇਖੋ,
ਤੋਰ ਦੋ ਮੜੀ ਜੇਕਰ ਵੀਰ। ਜਿਹੜਾ ਵੀ ਵੀਰ ਭਰਾ ਰਾਜਸਥਾਨ ਦੀਆਂ ਮੱਝਾਂ ਲੈਣਾ ਚਾਹੁੰਦਾ, ਨਹੀਂ ਆ ਸਕਦਾ, ਆਪਦੀ ਤਸੱਲੀ ਕਰਕੇ ਲੈ ਜੇ। ਪਿੰਡ ਹੜਖੁਰਦਾ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ। ਅੰਮ੍ਰਿਤਸਰ ਤੋਂ ਪੱਚੀ ਕਿਲੋਮੀਟਰ ਦੂਰ ਵੀਰ ਦਾ ਪਿੰਡ ਆ। ਕੰਟੈਕਟ ਨੰਬਰ ਜਿਹੜਾ ਸਕਰੀਨ ਤੇ ਵੀ ਲਾ ਦਾਂਗੇ ਤੇ ਬਾਕੀ ਲਾਸਟ 'ਚ ਬੋਲ ਕੇ ਵੀ ਦੱਸ ਦਾਂਗੇ। ਫੁੱਲ ਵੱਡੇ ਕੱਦ ਦੀ ਝੋਟੀ ਆ, ਪੂਰੀ ਕੁਆਲਿਟੀ ਝੋਟੀ, ਜੈਡ ਬਲੈਕ ਪਿਓਰ ਮੁਰਰਾ।
ਇੱਕ ਆਹ ਕੱਟੀ ਆ ਜੀ, ਦੇਖੋ ਕੱਟੀ ਥੱਲੇ ਬਣੀ
ਪਹਿਲਣ ਝੋਟੀ, ਮੂੰਹ ਚੋਗੀ, ਥੱਲੇ ਅਮਰੀਕਨ ਗਾਂ ਹੀ।
ਚੌਕੀ,
ਦੇਖੋ ਕੱਟੀ ਦਾ ਬਹਾਨਾ, ਥਣ ਦੇਖੋ, ਪੂਰੀ ਫਿਟਿੰਗ ਵਾਲਾ ਆਰਡਰ ਆ, ਮੂੰਹੋਂ ਚੌਗੀ ਝੋਟੀ ਆ।
ਕੱਟੀ ਦਾ ਬਹਾਨਾ ਆਇਆ ਸੀਲ ਟਿੰਗ ਵਾਲਾ, ਚੌਕੀ ਆ, ਸਾਰੀ ਪਿਓਰ ਵਾਲੀ ਹੈ ਜੀ।
ਇੱਕ ਆ ਬਿਲਕੁਲ ਜੈਡ ਬਲੈਕ ਝੋਟੀ, ਸਿੰਗ ਵਿੱਚੋਂ ਉਂਗਲ ਨਹੀਂ ਟੱਪਣੀ, ਇੰਨੇ ਛੋਟੇ ਸਿੰਗ ਦੀ ਝੋਟੀ ਆ।
ਇਹ
ਲੇਵੇ ਵੇਖੋ ਝੋਟੀਆਂ ਦੇ, ਇਹ ਖਾਸ ਚੀਜ਼ ਆ ਰਾਜਸਥਾਨ ਵਾਲੀਆਂ ਝੋਟੀਆਂ ਦੀ, ਦੁੱਧ ਨੂੰ ਬਾਹਲੀਆਂ ਨਜਾਇਜ਼ ਹੀ ਚੰਗੀਆਂ ਰਹਿੰਦੀਆਂ, ਤਾਂ ਹੀ ਲੇਵੇ ਖੁੱਲਦੇ ਆ ਤੇ ਤਾਂ ਹੀ ਥਣ ਬਣਦੇ ਕੱਟੀਆਂ ਦੇ।
ਦੋ ਉਧਰ ਵੱਜੀਆਂ ਜੀ ਪੱਲੇ ਨੂੰ।
ਇੱਕ ਆ ਬਾਰਡਰ ਏਰੀਆ ਤੋਂ ਆਈ ਪਿਓਰ ਨੀਲੀ ਰਾਵੀ ਦੀ ਝੋਟੀ, ਇਹ ਹੁਣੇ ਚੋ ਕੇ ਆਈ ਆ, ਖਾਲੀ ਹੋ ਚੁੱਕੀ ਆ। ਇਹ ਵੀ ਵੱਡੇ ਕੱਦ ਦੀ ਝੋਟੀ ਆ। ਇੱਕ ਆਹ ਪਹਿਲਣ ਝੋਟੀ ਆ, ਦੁੱਧ ਪੰਦਰਾਂ ਕਿਲੋ ਤਿਆਰ। ਇੱਕ ਆ ਤੇਲੀਆ ਬੂਰੀ ਖੋਲ, ਪਿਓਰ ਤੇਲੀਆ ਬੂਰੀ ਝੋਟੀ ਨੀਲੀ ਰਾਵੀ ਚ, ਉਹ ਵੀ ਬਾਰਡਰ ਦੀ ਝੋਟੀ ਆ। ਕਿੰਨਾ ਸੀ ਵੀਰ ਪਹਿਲਣ ਦੇ ਦੁੱਧ ਦੱਸਦੇ ਮਾਲਕ?
ਇਹਦਾ ਦੁੱਧ ਜੀ ਇਹਨਾਂ ਤੇਰਾਂ ਲੀਟਰ ਦੱਸਿਆ ਪਹਿਲੇ ਸੂਏ।
ਪਹਿਲਣ ਦਾ ਤੇਰਾਂ ਕਿਲੋ, ਪੰਦਰਾਂ ਕਿਲੋ ਦੁੱਧ ਝੋਟੀ ਖੁੱਲਾ ਚੁਆ ਦੂਗੀ।
ਹਾਂਜੀ, ਤੇਰਾਂ ਲੀਟਰ। ਹਾਂਜੀ,
ਸਲਵਟਾਂ ਵਾਹਵਾ ਚੰਗੀਆਂ ਝੋਟੀ ਦੀਆਂ। ਥਣ ਵੇਖ ਸਕਦੇ ਕਿੰਨਾ ਚੰਗਾ ਲੱਗਾ ਹੋਇਆ। ਵੀਰ ਜੇ ਗੱਲ ਕਰੀਏ ਰੇਟਾਂ ਦੀ ਤਾਂ ਕਿੱਥੋਂ ਲੈ ਕੇ ਕਿੱਥੋਂ ਤੱਕ ਹੋਣਗੇ?
ਰੇਟ ਅੱਸੀ ਹਜ਼ਾਰ ਤੋਂ ਸਟਾਰਟ ਕਰ ਦਾਂਗੇ ਜੀ ਤੇ ਹਾਂਜੀ ਇੱਕ ਲੱਖ ਪੰਜੀ ਹਜ਼ਾਰ ਤੱਕ ਜਾਣਗੇ।
ਅੱਸੀ ਹਜ਼ਾਰ ਤੋਂ ਲੈ ਕੇ ਇੱਕ ਲੱਖ ਪੱਚੀ ਹਜ਼ਾਰ ਤੱਕ।
ਹਾਂਜੀ,
ਜਿਹੜਾ ਵੀ ਵੀਰ ਭਰਾ ਖਰੀਦੂਗਾ ਆਪਦੀ ਦੋ ਟਾਈਮ ਚੋ ਕੇ ਤਸੱਲੀ ਕਰ ਲੇ। ਤੇ ਕੰਟੈਕਟ ਨੰਬਰ ਦੱਸ ਦਿਓ ਆਪਦਾ।
ਬਿਆਸੀ ਅੱਠ ਸੌ ਚਾਲੀ ਬਹੱਤਰ ਇੱਕ ਸਤਾਈ,
ਬਿਆਸੀ ਅੱਠ ਸੌ ਚਾਲੀ ਬਹੱਤਰ ਇੱਕ ਸਤਾਈ।
ਬਹੱਤਰ ਇੱਕ ਸਤਾਈ।
ਕਿੰਨਾ ਚਿਰ ਹੋ ਗਿਆ ਰਾਜਸਥਾਨ ਤੋਂ ਮਾਲ ਖੜਦਿਆਂ ਨੂੰ?
ਸਾਨੂੰ ਬਹੁਤ ਚਿਰ ਹੋ ਗਿਆ ਜੀ, ਪੰਦਰਾਂ ਸੋਲਾਂ ਸਾਲ ਹੋ ਗਏ ਆ।
ਕੋਈ ਵਿਸ਼ੇਸ਼ ਗੱਲ ਰਾਜਸਥਾਨ ਦੀ?
ਇਹ ਦੁੱਧ ਲੰਮਾ ਦਿੰਦੀਆਂ ਜੀ ਇੱਕ ਦੇ ਤੇ ਦੂਜੇ ਸੂਏ, ਪਹਿਲੇ ਸੂਏ ਝੋਟੀਆਂ ਦੁੱਧ ਦਸ ਦਸ ਬਾਰਾਂ ਬਾਰਾਂ ਲੀਟਰ ਕੱਢ ਦਿੰਦੀਆਂ ਜੀ, ਛੋਟੀਆਂ ਵੀ ਕੱਢ ਦਿੰਦੀਆਂ, ਵੱਡੀਆਂ ਚਲੋ ਵੱਧ ਕੱਢ ਦਿੰਦੀਆਂ।
ਲੰਮਾ ਟਾਈਮ ਦੁੱਧ ਚੋਂਦੀ, ਬਾਰਾਂ ਬਾਰਾਂ। ਹਾਂਜੀ ਹਾਂਜੀ। ਚਲੋ ਜਿਹੜਾ ਵੀ ਵੀਰ ਭਰਾ ਨਹੀਂ ਆ ਸਕਦਾ ਰਾਜਸਥਾਨ, ਤੇ ਇੱਕ ਨਾ ਨਾਮ ਤੇ ਐਡਰੈਸ ਦੁਬਾਰੇ ਦੱਸ ਦਿਓ।
ਨਾਮ ਮੇਰਾ ਕੇਵਲ ਸਿੰਘ ਹੈ ਜੀ, ਤਹਿਸੀਲ ਆਪਣੀ ਅਜਨਾਲਾ, ਜ਼ਿਲ੍ਹਾ ਸ੍ਰੀ ਅੰਮ੍ਰਿਤਸਰ ਸਾਹਿਬ ਆ, ਪਿੰਡ ਸਾਡਾ ਹਰੜਪੁਰ ਦੇ ਆ, ਰਿਹਾਇਸ਼ ਸਾਡੀ ਹਵੇਲੀ
ਹਵੇਲੀ। ਬਾਕੀ ਸਾਰੇ ਵੀਰਾਂ ਦਾ ਲਾਸਟ ਤੱਕ ਵੀਡੀਓ ਦੇਖਣ ਲਈ ਧੰਨਵਾਦ।